ਇੱਕ ਰਾਜੇ ਦੇ ਔਲਾਦ ਨਹੀਂ ਸੀ ਹੁੰਦੀ। ਉਹ ਥੋੜ੍ਹਾ ਜਿਹਾ ਗੁੜ ਲੈ ਲਿਆ ਕਰੇ ਤੇ ਬਿਰਮੀ ਵਿੱਚ ਘੋਲ ਕੇ ਪਾਇਆ ਕਰੇ। ਜਦ ਉਸ ਨੂੰ ਇਸੇ ਤਰ੍ਹਾਂ ਕਰਦੇ ਨੂੰ ਤਿੰਨ ਦਿਨ ਹੋ ਗਏ ਤਾਂ ਇੱਕ ਸੱਪ ਬਾਹਰ ਨਿਕਲ ਕੇ ਬੈਠ ਗਿਆ। ਸੱਪ ਕਹਿੰਦਾ, ਤੂੰ ਕਾਹਦੀ ਕਾਰਨ ਮੇਰੀ ਇੰਨੀ ਸੇਵਾ ਕਰਦਾ? ਰਾਜਾ ਕਹਿੰਦਾ, ਮੇਰੇ ਤਾਂ ਔਲਾਦ ਨਹੀਂ ਹੈਗੀ। ਸੱਪ ਕਹਿੰਦਾ, ਚੰਗਾ, ਤੂੰ ਮੰਗ ਜੋ ਕੁਝ ਮੰਗਣਾ ਮੇਰੇ ਕੋਲੋਂ। ਉਹ ਕਹਿੰਦਾ, ਮੰਗਣਾ ਕੀ ਹੈ? ਪਰ ਸੱਪ ਨੇ ਆਪਣੇ ਕੋਲੋਂ ਰਾਜੇ ਨੂੰ ਇੱਕ ਮਣਕਾ ਦੇ ਦਿੱਤਾ। ਕਹਿੰਦਾ, ਲੈ ਫੜ, ਆਪਣੀ ਤੀਵੀਂ ਨੂੰ ਦੇ ਦੇ ਘਰ ਜਾ ਕੇ। ਰਾਜਾ ਜਦ ਜਾ ਕੇ ਫੜਾਉਣ ਲੱਗਿਆ, ਰਾਣੀ ਕਹਿੰਦੀ, ਮੈਂ ਕੀ ਕਰਨਾ, ਜਾ ਜਾ ਕੇ ਕਚਹਿਰੀ ਦੇ ਆ, ਗੋਲੀਆਂ ਆਪੇ ਰੱਖ ਲੈਣਗੀਆਂ। ਗੋਲੀਆਂ ਨੇ ਮਣਕਾ ਇੱਕ ਸੰਦੂਕੜੀ ਵਿੱਚ ਬੰਦ ਕਰਕੇ ਰੱਖ ਦਿੱਤਾ। ਇੱਕ ਗੋਲੀ ਦੂਜੀ ਨੂੰ ਕਹਿੰਦੀ, ਇਹ ਸੰਦੂਕੜੀ ਨੂੰ ਉਰੇ ਲੈ ਕੇ ਆਈਂ ਚੱਕ ਕੇ। ਜਦ ਚੱਕਣ ਲੱਗੀ, ਉਹ ਚੱਕ ਨਾ ਹੋਵੇ। ਕਹਿੰਦੀ, ਭਾਈ ਮੈਥੋਂ ਤਾਂ ਚੱਕ ਨਹੀਂ ਹੁੰਦੀ। ਜਦ ਕੋਲ ਜਾ ਕੇ ਸੰਦੂਕੜੀ ਖੋਲ੍ਹ ਕੇ ਦੇਖੀ, ਵਿੱਚ ਮੁੰਡਾ ਅੰਗੂਠਾ ਚੁੰਘ ਰਿਹਾ ਸੀ। ਗੋਲੀ ਨੇ ਰਾਜੇ ਨੂੰ ਜਾ ਕੇ ਦੱਸਿਆ। ਰਾਜਾ ਦੇਖ ਕੇ ਬਹੁਤ ਖੁਸ਼ ਹੋਇਆ। ਸਾਰੇ ਸ਼ਹਿਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਮੁੰਡਾ ਪੜ੍ਹਨ ਲੱਗ ਪਿਆ। ਉਹਨੂੰ ਇੱਕ ਮਾਸਟਰਨੀ ਪੜ੍ਹਾਉਂਦੀ ਸੀ। ਇੱਕ ਦਿਨ ਜਦ ਉਹ ਪੜ੍ਹ ਕੇ ਘਰ ਆਇਆ ਤਾਂ ਰਾਣੀ ਕਹਿੰਦੀ, ਕਾਕਾ, ਤੂੰ ਕਿਉਂ ਦਿਨੋਂ ਦਿਨ ਮਾੜਾ ਹੋਈ ਜਾਂਦਾ? ਤੈਨੂੰ ਖਾਣ ਪੀਣ ਦਾ ਕੋਈ ਘਾਟਾ ਨਹੀਂ। ਕਹਿੰਦਾ, ਜਿਹੜੀ ਮੈਨੂੰ ਪੜ੍ਹਾਉਂਦੀ ਏ, ਉਹ ਮੈਨੂੰ ਕੁੱਟਦੀ ਹੁੰਦੀ ਐ। ਰਾਣੀ ਕਹਿੰਦੀ, ਜੇ ਉਹ ਤੈਨੂੰ ਅੱਗੇ ਮਾਰੇ ਤਾਂ ਉਸਨੂੰ ਐਂ ਕਹੀਂ, ਤੂੰ ਹੁੱਤ ਕਰ, ਤੂੰ ਤਾਂ ਮੇਰੇ ਨਾਲ ਮੰਗੀ ਹੋਈ ਐਂ। ਅਗਲੇ ਦਿਨ ਮੁੰਡਾ ਪੜ੍ਹਨ ਗਿਆ। ਜਦ ਉਹ ਉਹਦੇ ਚਪੇੜ ਮਾਰਨ ਲੱਗੀ ਤਾਂ ਉਹਨੇ ਕਿਹਾ, ਹੁੱਤ ਕਰ, ਤੂੰ ਤਾਂ ਮੇਰੇ ਨਾਲ ਮੰਗੀ ਹੋਈ ਐਂ। ਉਸਨੇ ਅੱਗੋਂ ਹੋਰ ਚਪੇੜਾਂ ਮਾਰੀਆਂ। ਮਾਸਟਰਨੀ ਘਰੇ ਜਾ ਕੇ ਆਪਣੇ ਮਾਪਿਆਂ ਨੂੰ ਕਹਿੰਦੀ, ਮੈਂ ਉਸ ਮੁੰਡੇ ਨਾਲ ਸੱਚੀ ਮੁੱਚੀ ਮੰਗੀ ਹੋਈ ਆਂ ਜਿਹਨੂੰ ਮੈਂ ਪੜ੍ਹਾਉਂਦੀ ਆਂ? ਉਹਦੀ ਮਾਂ ਕਹਿੰਦੀ, ਹਾਂ ਧੀਏ, ਮੰਗੀ ਹੋਈ ਐਂ। ਵਿਆਹ ਵਿੱਚ ਵੀ ਥੋੜ੍ਹਾ ਹੀ ਚਿਰ ਰਹਿੰਦਾ। ਦੂਜੇ ਦਿਨ ਕੁੜੀ ਮੁੰਡੇ ਨੂੰ ਕਹਿੰਦੀ, ਦੋ ਘੋੜੇ ਤੇ ਦੋ ਬੰਦੂਕਾਂ ਲੈ ਕੇ ਮੇਰੇ ਬਾਪ ਦੇ ਬਾਗ ਕੋਲ ਆਈਂ। ਮੁੰਡਾ ਦੂਜੇ ਦਿਨ ਦੋ ਘੋੜੇ ਤੇ ਦੋ ਬੰਦੂਕਾਂ ਉਸਦੇ ਬਾਗ ਕੋਲ ਲੈ ਗਿਆ। ਕੁੜੀਆਂ ਨੂੰ ਕਹਿੰਦੀ, ਆਓ ਕੁੜੇ, ਆਪਾਂ ਬਾਗ ਦੀ ਸੈਰ ਕਰ ਆਈਏ। ਉਹ ਚਲੀਆਂ ਗਈਆਂ। ਜਦ ਘੋੜੇ ਦਿਖਣ ਲੱਗ ਪਏ, ਉਹ ਕੁੜੀਆਂ ਨੂੰ ਕਹਿੰਦੀ, ਜਾਓ ਨੀ ਭਾਈ, ਪਿੱਛੇ ਮੁੜ ਜੋ, ਕਿਸੇ ਦੀ ਨਜ਼ਰ ਕਹੀ ਕਿਸੇ ਦੀ ਨਜ਼ਰ ਕਹੀ, ਮੇਰੇ ਬਾਪ ਦੇ ਬਾਗ ਨੂੰ ਨਜ਼ਰ ਲੱਗ ਜੂਗੀ। ਉਹ ਇੱਕ ਘੋੜੇ 'ਤੇ ਆਪ ਚੜ੍ਹ ਗਈ ਤੇ ਦੂਜੇ ਘੋੜੇ 'ਤੇ ਮੁੰਡੇ ਨੂੰ ਲੈ ਕੇ ਤੁਰ ਗਈ।
ਰਸਤੇ ਵਿੱਚ ਇੱਕ ਡੈਣ ਦਾ ਘਰ ਸੀ। ਉਹ ਉਸ ਘਰ ਵਿੱਚ ਜਾ ਵੜੇ। ਡੈਣ ਦਾ ਘਰ ਨਹੀਂ ਸੀ, ਪਰ ਉਸ ਦੀ ਨੂੰਹ ਘਰ ਸੀ। ਉਹ ਪਹਿਲਾਂ ਉਹਨਾਂ ਕੰਨੀ ਦੇਖ ਕੇ ਹੱਸੀ ਤੇ ਫਿਰ ਰੋਈ। ਮੁੰਡਾ ਪੁੱਛਣ ਲੱਗਿਆ, "ਭਾਈ, ਤੂੰ ਪਹਿਲਾਂ ਹੱਸੀ ਏਂ, ਫਿਰ ਰੋਈ ਏਂ, ਇਸ ਦਾ ਕਾਰਨ?" ਕਹਿੰਦੀ, "ਤੁਹਾਡੀਆਂ ਸੂਰਤਾਂ ਸੋਹਣੀਆਂ ਨੇ ਤਾਂ ਹੱਸੀ ਆਂ, ਰੋਈ ਤਾਂ ਮੇਰੀ ਸੱਸ ਨੇ ਤੁਹਾਨੂੰ ਖਾ ਜਾਣਾ।" ਐਨੇ ਖੜ੍ਹੇ ਹੀ ਨੇ ਉਹਨੇ ਪਾਣੀ ਮੰਗਿਆ। ਉਹ ਅਜੇ ਪਾਣੀ ਪੀ ਹੀ ਰਹੇ ਸੀ ਕਿ ਉਹ ਬੁੜ੍ਹੀ ਆ ਗਈ। ਉਹਨਾਂ ਨੂੰ ਉਸ ਬੁੜ੍ਹੀ ਨੇ ਮੁਹੱਬਤ ਨਾਲ ਬੁਲਾਇਆ। ਬੁੜ੍ਹੀ ਦੀ ਨੂੰਹ ਨੇ ਸੈਨਤ ਨਾਲ ਉਹਨਾਂ ਨੂੰ ਤੋਰ ਦਿੱਤਾ। ਉਹ ਚਲੇ ਗਏ। ਬੁੜ੍ਹੀ ਰੋਣ ਪਿੱਟਣ ਲੱਗ ਪਈ। ਕਹਿੰਦੀ, "ਮੇਰੇ ਘਰ ਨੂੰ ਤਾਂ ਇਸ ਪੁੱਠੇ ਘਰ ਦੀ ਨੇ ਪੱਟ ਦਿੱਤਾ। ਇਹਨੇ ਦੋ ਸੋਹਣੇ ਸ਼ਿਕਾਰ ਤੋਰ ਦਿੱਤੇ।" ਉਹਦੇ ਮੁੰਡੇ ਬਾਹਰੋਂ ਆਏ। ਚਾਰੇ ਕਹਿੰਦੇ, "ਮਾਂ, ਕੀ ਗੱਲ ਐ, ਤੈਂ ਰੋਣ ਲੱਗੀ ਪਈ ਐਂ?" ਉਹ ਕਹਿੰਦੀ, "ਸ਼ਿਕਾਰ ਆਏ ਸੀ, ਇਹਨੇ ਔਤ ਘਰ ਦੀ ਨੇ ਤੋਰ ਦਿੱਤੇ, ਤਾਈਂ ਇਹਦੀ ਜਾਨ ਨੂੰ ਪਿੱਟਦੀ ਆਂ।" ਉਹ ਕਹਿੰਦੇ, "ਲੈ ਮਾਂ, ਅਸੀਂ ਤਾਂ ਹੁਣ ਘੇਰ ਲਿਆਉਂਦੇ ਆਂ।" ਉਹ ਚਾਰੇ ਉਹਨਾਂ ਦੇ ਮਗਰ ਨੱਸ ਪਏ। ਉਹਨਾਂ ਨੇ ਚਾਰੇ ਜਣੇ ਬੰਦੂਕਾਂ ਨਾਲ ਮਾਰ ਦਿੱਤੇ। ਮਗਰੋਂ ਉਹਨਾਂ ਦਾ ਪਿਓ ਚਲਿਆ ਗਿਆ। ਉਹ ਕਹਿੰਦਾ, "ਤੂੰ ਵੀ ਵੱਢ ਖਾਣੀ ਐ।" ਬੁੜ੍ਹਾ ਕਹਿੰਦਾ, "ਮੈਨੂੰ ਤੁਸੀਂ ਆਪਣੇ ਘੋੜਿਆਂ ਨੂੰ ਕੱਖ ਪਾਉਣ ਲਈ ਰੱਖ ਲਓ।" ਉਹਨਾਂ ਨੇ ਉਹਨਾਂ ਨੂੰ ਕੱਖ ਪਾਉਣ ਲਈ ਰੱਖ ਲਿਆ। ਮੁੰਡਾ ਸੁੱਤਾ ਪਿਆ ਸੀ। ਕੁੜੀ ਬਾਹਰ ਨੂੰ ਗਈ ਹੋਈ ਸੀ। ਬੁੜ੍ਹੇ ਨੇ ਮੁੰਡੇ ਨੂੰ ਵੱਢ ਦਿੱਤਾ। ਕੁੜੀ ਬਾਹਰੋਂ ਆਈ, ਬੁੜ੍ਹੇ ਨੂੰ ਕਹਿਣ ਲੱਗੀ, "ਇਸ ਨੂੰ ਉਠਾ ਲਓ, ਆਪਾਂ ਚੱਲੀਏ।" ਬੁੜ੍ਹਾ ਕਹਿੰਦਾ, "ਇਹ ਤਾਂ ਮੈਂ ਵੱਢ ਦਿੱਤਾ।" ਉਹ ਕਹਿੰਦੀ, "ਚੰਗਾ ਕੀਤਾ ਜੇ ਵੱਢ ਦਿੱਤਾ, ਮੈਨੂੰ ਕਿੱਥੇ ਪਰਦੇਸਾਂ 'ਚੋਂ ਕੱਢ ਕੇ ਲੈ ਆਇਆ ਸੀ।" ਬੁੜ੍ਹਾ ਤੇ ਕੁੜੀ ਅੱਗੇ ਜਾਂਦੇ ਨੇ। ਕੁੜੀ ਕਹਿੰਦੀ, "ਮੇਰਾ ਆਦਮੀ ਤਾਂ ਇਹੋ ਜਿਹਾ ਸੀ, ਉਹ ਉੜਦੇ ਜਾਨਵਰਾਂ ਨੂੰ ਗੋਲੀ ਮਾਰ ਕੇ ਮਾਰ ਦਿੰਦਾ ਸੀ।" ਉਹ ਕਹਿਣ ਲੱਗਿਆ, "ਜਾਂਦੇ ਜਨੌਰਾਂ ਨੂੰ ਤਾਂ ਮੈਂ ਵੀ ਮਾਰ ਦਿੰਨਾਂ, ਜਾਂਦੇ ਜਨੌਰਾਂ ਨੂੰ ਮਾਰਨਾ ਕੀ ਔਖਾ।" ਉਹ ਮਾਰਨ ਲੱਗਿਆ ਤੇ ਉੱਪਰ ਤੱਕਣ ਲੱਗਿਆ। ਕੁੜੀ ਨੇ ਗੋਲੀ ਮਾਰ ਕੇ ਬੁੜ੍ਹਾ ਮਾਰ ਦਿੱਤਾ। ਫੇਰ ਉਹ ਘੋੜੇ ਲੈ ਕੇ ਉਸ ਮੁੰਡੇ ਕੋਲ ਆ ਗਈ ਜਿੱਥੇ ਉਹ ਵੱਢਿਆ ਪਿਆ ਸੀ। ਉਹ ਉੱਥੇ ਬੈਠੀ ਰੋਂਦੀ ਅਤੇ ਵਿਰਲਾਪ ਕਰਦੀ ਹੈ। ਜਦ ਉਹ ਰੋਂਦੀ ਹੈ, ਮਹਾਂਦੇਵ ਤੇ ਪਾਰਵਤੀ ਜਾਂਦੇ ਨੇ। ਪਾਰਵਤੀ ਕਹਿੰਦੀ, "ਮਹਾਂਦੇਵ, ਮੈਂ ਤਾਂ ਦੇਖ ਕੇ ਆਉਂਦੀ ਆਂ ਬਈ ਬੈਠੀ ਕੌਣ ਰੋਂਦੀ ਐ।" ਉਹ ਕਹਿੰਦਾ, "ਕੀ ਲੈਣਾ ਪਾਰਵਤੀ, ਮੁਲਕ ਮਾਹੀ ਦਾ ਵਸਦਾ, ਕੋਈ ਰੋਂਦਾ ਕੋਈ ਹੱਸਦਾ।" ਕਹਿੰਦੀ, "ਨਾ, ਮੈਂ ਤਾਂ ਜ਼ਰੂਰ ਦੇਖ ਕੇ ਆਉਣਾ।" ਉਹ ਉਸ ਨੂੰ ਉਹਦੇ ਕੋਲ ਲੈ ਗਿਆ। ਮਹਾਂਦੇਵ ਨੇ ਅਮੀ ਜਲ ਦਾ ਛਿੱਟਾ ਦਿੱਤਾ। ਉਹ ਰਾਮ ਰਾਮ ਕਰਦਾ ਉੱਠ ਖੜੋਤਾ। ਉਹ ਕਹਿੰਦਾ, "ਬੜਾ ਸੁੱਤਾ, ਅੱਜ ਤਾਂ ਬੜੀ ਨੀਂਦ ਆਈ।" ਕੁੜੀ ਕਹਿੰਦੀ, "ਕਿੱਥੇ ਸੁੱਤਾ ਤੂੰ, ਬੁੜ੍ਹਾ ਤੈਨੂੰ ਵੱਢ ਕੇ ਚਲਾ ਗਿਆ ਸੀ, ਉਹਨੂੰ ਮੈਂ ਵੱਢ ਆਈ ਆਂ।" ਉਹ ਫੇਰ ਅੱਗੇ ਤੁਰ ਪਏ। ਗਾਂਹ ਉਹਨਾਂ ਨੂੰ ਬਾਜ਼ੀਗਰਾਂ ਦੀਆਂ ਝੁੱਗੀਆਂ ਕੋਲ ਰਾਤ ਪੈ ਗਈ।
ਬਾਜ਼ੀਗਰਨੀ ਕੁੜੀ ਨੂੰ ਕਹਿਣ ਲੱਗੀ, "ਜਿਹਦੇ ਨਾਲ ਤੂੰ ਫਿਰਦੀ ਏਂ, ਤੈਨੂੰ ਪਤਾ ਇਹਦੀ ਕੀ ਜਾਤ ਐ?" "ਮੈਨੂੰ ਤਾਂ ਪਤਾ ਨਹੀਂ," ਬਾਜ਼ੀਗਰਨੀ ਕਹਿੰਦੀ। "ਤਾਂ ਜਾਤ ਪੁੱਛ, ਉਹਦੇ ਨਾਲ ਰਾਤ ਨੂੰ ਰੋਟੀ ਖਾਈਂ।" ਉਹਦੇ ਨਾਲ ਆਥਣ ਨੂੰ ਰੋਟੀ ਖਾਣ ਲੱਗ ਪਈ। ਮੁੰਡਾ ਬੁਰਕੀ ਬਾਂਹ ਵਿੱਚ ਪਾਈ ਜਾਵੇ, ਕੁੜੀ ਮੂੰਹ ਵਿੱਚ। ਬਾਜ਼ੀਗਰਨੀ ਸਵੇਰੇ ਉੱਠਦੀ ਨੂੰ ਕਹਿੰਦੀ, "ਤੈਨੂੰ ਜਾਤ ਦਾ ਪਤਾ ਲੱਗਿਆ?" "ਮੈਨੂੰ ਤਾਂ ਭੈਣੇ ਪਤਾ ਨਹੀਂ ਲੱਗਿਆ।" "ਰੋਟੀ ਤੇਰੇ ਨਾਲ ਖਾਧੀ, ਫੇਰ ਵੀ ਪਤਾ ਨਹੀਂ ਲੱਗਿਆ? ਅੱਛਾ, ਜੇ ਪਤਾ ਕਰਨਾ ਤਾਂ ਇਸਦੇ ਨਾਲ ਤਦ ਤੁਰੀਂ ਜਦ ਇਹ ਆਪਣੀ ਜਾਤ ਦੱਸੂਗਾ।" ਉਹ ਕਹਿੰਦਾ, "ਚੱਲ ਆਪਾਂ ਚੱਲੀਏ।" ਉਹ ਕਹਿੰਦੀ, "ਮੈਂ ਜਾਤ ਪੁੱਛਣੀ ਐ, ਪਹਿਲਾਂ ਜਾਤ ਦੱਸ ਤਾਂ ਤੁਰੂੰਗੀ।" ਕਹਿੰਦਾ, "ਜਾਤ ਤੋਂ ਤੂੰ ਕੀ ਲੈਣਾ, ਤੂੰ ਨਾਲ ਤੁਰ ਪੈ।" ਉਹ ਕਹਿੰਦੀ, "ਕਿਵੇਂ ਕਰ, ਮੈਂ ਤਾਂ ਜਾਤ ਪੁੱਛ ਕੇ ਜਾਊਂ, ਮੈਂ ਤਾਂ ਜਾਣਾ ਨਹੀਂ।" ਮੁੜ-ਮੁੜ ਕੇ ਉਹਨੂੰ ਜਾਤ ਪੁੱਛੀ ਜਾਵੇ। ਫੇਰ ਉਹ ਹਾਰ ਕੇ ਟੋਭੇ ਦੇ ਕਿਨਾਰੇ ਖੜ੍ਹ ਗਿਆ। ਉਹ ਕਹਿੰਦੀ, "ਜਾਤ ਦੱਸ।" ਉਹ ਟੋਭੇ 'ਚੋਂ ਵੜ ਕੇ ਕਹਿੰਦਾ, "ਗਿੱਟੇ-ਗਿੱਟੇ ਪਾਣੀ, ਤੂੰ ਮੁੜ ਚੱਲ ਰਾਣੀ।" ਉਹ ਫੇਰ ਪੁੱਛੀ ਗਈ। ਟੋਭੇ 'ਚੋਂ ਹੋਰ ਅਗਾਂਹ ਜਾ ਕੇ ਕਹਿੰਦਾ, "ਗੋਡੇ-ਗੋਡੇ ਪਾਣੀ, ਤੂੰ ਮੁੜ ਚੱਲ ਰਾਣੀ। ਮੈਂ ਤਾਂ ਜਾਤ ਪੁੱਛਣੀ ਏ ਤਾਂ ਜਾਣਾ।" ਮੁੰਡੇ ਦੇ ਪਾਣੀ ਲੱਕ ਤੱਕ ਆ ਗਿਆ, ਫੇਰ ਗਲ ਤੱਕ। ਫੇਰ ਉਹਨੇ ਟੋਭੇ 'ਚੋਂ ਟੁੱਭੀ ਮਾਰੀ ਤੇ ਫਣ ਵਖਾ ਕੇ ਪਾਣੀ ਵਿੱਚ ਅਲੋਪ ਹੋ ਗਿਆ। ਕੁੜੀ ਟੌਰ-ਭੌਰੀ ਹੋਈ ਰੋਣ ਲੱਗ ਪਈ।